ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੈਂ ਆਪ ਜੀ ਦਾ ਡਾਕਟਰ ਗੁਰਤੇਜ ਸਿੰਘ ਅੱਜ ਫਿਰ ਇੱਕ ਨਵੇਂ ਕੰਟੈਂਟ ਦੇ ਨਾਲ ਹਾਜ਼ਰ ਹਾਂ। ਜੋ ਅੱਜ ਦਾ ਸਾਡਾ ਟੌਪਿਕ ਰਹੇਗਾ, ਉਹ ਬਲੱਡ ਸ਼ੂਗਰ ਦੇ ਨਾਲ ਰਿਲੇਟਡ ਰਹੇਗਾ ਕਿ ਸ਼ੂਗਰ ਦਿਨ ਬਰ ਦਿਨ, ਆਪ ਸਾਰੇ ਜਾਣਦੇ ਹੋ ਕਿ ਬੜੇ ਹੀ ਵੱਡੇ ਪੈਮਾਨੇ ਤੇ ਵੱਧਦੀ ਜਾ ਰਹੀ ਹੈ। ਅੱਜ ਕੱਲ੍ਹ ਤਕਰੀਬਨ 10 ਚੋਂ 8 ਪਰਸਨ ਨੂੰ ਇਹ ਦਿੱਕਤ ਆਂਦੀ ਹੈ। ਤੋ ਅੱਜ ਅਸੀਂ ਕੁਝ ਐਸੀ ਹੀ ਜਾਣਕਾਰੀ, ਕੁਝ ਐਸੇ ਉਪਾਅ ਲੈ ਕੇ ਆਏ ਹਾਂ ਕਿ ਜਿਹਦੇ ਨਾਲ ਤੁਸੀਂ ਆਪਣੀ ਬਲੱਡ ਸ਼ੂਗਰ ਨੂੰ ਕੁਦਰਤੀ ਤਰੀਕੇ ਦੇ ਨਾਲ ਦਿਨਾਂ ਦੇ ਵਿੱਚ ਠੀਕ ਕਰ ਸਕਦੇ ਹੋ। ਬੇਸਿਕਲੀ ਬਲੱਡ ਸ਼ੂਗਰ ਜੋ ਹੈ, ਉਸ ਨੂੰ ਮੈਂ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਤੋ ਪਹਿਲਾ ਭਾਗ ਜੋ ਮੇਰਾ ਰਹਿੰਦਾ ਹੈ ਕਿ ਖਾਣ ਪੀਣ ਤੇ ਆਪਣਾ ਧਿਆਨ ਦੇਣਾ। ਦੇਖੋ, ਬਲੱਡ ਸ਼ੂਗਰ ਦੇ ਵਿੱਚ ਇਹ ਚਾਹੇ ਵੱਧਦੀ ਹੈ, ਘਟਦੀ ਹੈ, ਸਾਡੇ ਖਾਣ ਪੀਣ ਦਾ ਬੜਾ ਕੰਟਰੋਲ ਰਹਿੰਦਾ ਹੈ, ਕਿਉਂਕਿ ਖਾਣ ਪੀਣ ਕਰਕੇ ਹੀ ਸਾਡੀ ਬਾਡੀ ਦੇ ਵਿੱਚ ਗਲੂਕੋਜ਼ ਦਾ ਲੈਵਲ ਵਧਣਾ ਜਾਂ ਘਟਣਾ, ਇਹ ਸਾਡੀ ਬਾਡੀ ਨਿਰਧਾਰਿਤ ਕਰਦੀ ਹੈ। ਇਸ ਕਰਕੇ ਖਾਣ ਪੀਣ ਦਾ ਜੋ ਹੈ, ਉਹ ਸਾਡੀ ਬਾਡੀ ਦੇ ਵਿੱਚ ਬਹੁਤ ਹੀ ਵੱਡਾ ਰੋਲ ਹੈ। ਤੇ ਖਾਣ ਪੀਣ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ? ਮਿੱਠੀਆਂ ਚੀਜ਼ਾਂ, ਕੋਲਡ ਡਰਿੰਕਸ ਅਤੇ ਮੈਦੇ ਵਾਲਾ ਆਟਾ ਜੋ ਹੁੰਦਾ ਹੈ, ਉਸ ਦਾ ਸੇਵਨ ਬਹੁਤ ਘੱਟ ਤੋਂ ਘੱਟ ਕਰਨਾ ਹੈ। ਘੱਟ ਤੋਂ ਘੱਟ ਦਾ ਮਤਲਬ ਕੀ ਹੈ? ਬਿਲਕੁਲ ਨਹੀਂ ਕਰਨਾ। ਅਗਰ ਅਸੀਂ ਆਪਣੇ ਜੀਵਨ ਨੂੰ ਸਵਸਥ ਰੱਖਣਾ ਹੈ, ਆਪਣੀ ਜੀਵਨ ਸ਼ੈਲੀ ਨੂੰ ਸਵਸਥ ਰੱਖਣਾ ਹੈ, ਫਿਰ ਇਹਨਾਂ ਚੀਜ਼ਾਂ ਦਾ ਸਾਨੂੰ ਪਰਹੇਜ਼ ਕਰਨਾ ਅਤੀ ਲਾਜ਼ਮੀ ਹੈ। ਤੇ ਖਾਣ ਪੀਣ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਫਾਈਬਰ ਡਾਈਟ ਲੈਣੀ ਚਾਹੀਦੀ ਹੈ, ਠੀਕ ਹੈ, ਜਿਵੇਂ ਕਿ ਸਬਜ਼ੀਆਂ ਹੋ ਗਈਆਂ, ਸਲਾਦ ਹੋ ਗਿਆ, ਹੋਲ ਵੀਟ ਹੋ ਗਈ, ਠੀਕ ਹੈ। ਹੁਣ ਬੇਸਿਕਲੀ ਅਸੀਂ ਅੱਜ ਕੱਲ੍ਹ ਕੀ ਕਰਦੇ ਹਾਂ, ਆਟੇ ਨੂੰ ਛਾਣ ਕੇ ਉਸ ਦਾ ਜੋ ਸੂੜਾ ਹੁੰਦਾ ਹੈ, ਉਸ ਨੂੰ ਵੀ ਸਿੱਟ ਦਿੰਦੇ ਹਾਂ। ਲੇਕਿਨ ਜੋ ਅਸਲ ਦੇ ਵਿੱਚ ਸਾਡੇ ਪੁਰਾਤਨ ਸਮਿਆਂ ਦੇ ਵਿੱਚ ਜਾਂ ਸਾਡੇ ਭੈਣ ਭਰਾ ਕੋਈ 25-30 ਸਾਲ ਪਹਿਲਾਂ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਸੀ, ਹੋਲ ਵੀਟ ਦਾ ਸੇਵਨ ਕਰਦੇ ਸੀ, ਕਣਕ ਦਾ ਕੋਈ ਵੀ ਹਿੱਸਾ ਉਹਨੂੰ ਸੁੱਟਿਆ ਨਹੀਂ ਜਾਂਦਾ ਸੀ ਤੇ ਉਸ ਦੇ ਨਾਲ ਸਾਨੂੰ ਫਾਈਬਰ ਡਾਈਟ ਦੀ ਜਿਹੜੀ ਸੀ ਉਹ ਬਹੁਤ ਵਧੀਆ ਡਾਈਟ ਸਾਨੂੰ ਮਿਲਦੀ ਸੀ, ਜਿਹਦੇ ਨਾਲ ਸਾਡੀ ਸ਼ੂਗਰ ਜਿਹੜੀ ਹੈ ਕੰਟਰੋਲ ਰਹਿੰਦੀ ਹੈ। ਤੀਜੀ ਗੱਲ ਕੀ ਹੈ ਕਿ ਖਾਣੇ ਨੂੰ ਚਬਾ ਚਬਾ ਕੇ ਖਾਣਾ ਚਾਹੀਦਾ ਹੈ। ਅੱਜ ਬੇਸ਼ੱਕ ਸਮਾਂ ਬੜਾ ਤੇਜ਼ ਹੋ ਗਿਆ ਹੈ, ਬੜੀ ਸਾਇੰਸ ਨੇ ਤਰੱਕੀ ਕਰ ਲਈ ਹੈ, ਪਰ ਇੱਕ ਜੀਵਨ ਨੂੰ ਜੀਣ ਵਾਸਤੇ, ਇਹ ਸਰੀਰ ਨੂੰ ਖੁਰਾਕ ਵਾਸਤੇ ਭੋਜਨ ਦੀ ਲੋੜ ਹੈ ਤੇ ਭੋਜਨ ਇੱਕ ਸਹਿਜ ਸੁਭਾਅ ਦੇ ਨਾਲ ਚਬਾ ਚਬਾ ਕੇ ਖਾਧਾ ਜਾਵੇ ਤੇ ਉਹ ਬੜਾ ਫਾਇਦੇਮੰਦ ਹੁੰਦਾ ਹੈ, ਕਿਉਂਕਿ ਚਬਾ ਕੇ ਖਾਣ ਦੇ ਨਾਲ ਇੱਕ ਤਾਂ ਭੋਜਨ ਛੇਤੀ ਪਚ ਜਾਂਦਾ ਹੈ, ਦੂਜਾ ਭੋਜਨ ਨੂੰ ਪਚਾਉਣ ਦੇ ਵਿੱਚ ਜਿਹੜੀ ਉਹ ਸਾਨੂੰ ਮਦਦ ਮਿਲਦੀ ਹੈ। ਮਿਨਰਲ ਜੋ ਹੁੰਦੇ ਹਨ, ਵਿਟਾਮਿਨਸ ਜੋ ਹੁੰਦੇ ਹਨ, ਜੋ ਵੀ ਪੌਸ਼ਟਿਕ ਤੱਤ ਹੁੰਦੇ ਹਨ, ਉਹ ਜਲਦੀ ਬਾਡੀ ਦੇ ਵਿੱਚ ਘੁਲ ਜਾਂਦੇ ਹਨ, ਡਿਜ਼ੋਲਵ ਹੋ ਜਾਂਦੇ ਹਨ। ਇਸ ਦੇ ਨਾਲ ਸਾਡੇ ਸਰੀਰ ਨੂੰ ਬੜਾ ਫਾਇਦਾ ਰਹਿੰਦਾ ਹੈ।
ਹੁਣ ਤੀਜੀ ਗੱਲ ਇਹ ਹੈ ਕਿ ਜਿਵੇਂ ਹੀ ਅੱਜ ਇਨਸਾਨ ਕੋਲ ਸਮਾਂ ਘੱਟ ਹੈ, ਉਹ ਖਾਣਾ ਸਵੇਰੇ ਹੀ ਪੇਟ ਭਰ ਕੇ ਖਾਣਾ ਖਾ ਲੈਂਦਾ ਹੈ। ਵੀ ਇੱਕ ਵਾਰ ਦੇ ਵਿੱਚ ਹੀ ਪੇਟ ਭਰ ਕੇ ਖਾਣਾ ਨਾ ਖਾਓ, ਖਾਣੇ ਨੂੰ ਥੋੜ੍ਹੇ ਥੋੜ੍ਹੇ ਹਿੱਸਿਆਂ ਦੇ ਵਿੱਚ ਖਾਓ। ਇਸ ਦੇ ਨਾਲ ਕੀ ਹੁੰਦਾ ਹੈ ਕਿ ਸਰੀਰ ਦੇ ਵਿੱਚ ਜਿੰਨਾ ਅਸੀਂ ਖਾਣਾ ਖਾਧਾ ਹੈ, ਅਗਰ ਉਹ ਲੋੜ ਤੋਂ ਜ਼ਿਆਦਾ ਹੈ, ਫਿਰ ਉਹ ਗਲੂਕੋਜ਼ ਦਾ ਲੈਵਲ ਨੂੰ ਵਧਾਏਗਾ, ਹੋਰ ਵੀ ਕਈ ਪ੍ਰਕਾਰ ਦੀਆਂ ਬਿਮਾਰੀਆਂ ਨੂੰ ਜਨਮ ਦੇਵੇਗਾ। ਜੇਕਰ ਖਾਣਾ ਅਸੀਂ ਬਿਲਕੁਲ ਕੰਟਰੋਲ ਦੇ ਵਿੱਚ ਖਾ ਰਹੇ ਹਾਂ, ਜਿੰਨੀ ਭੁੱਖ ਹੈ ਉਸ ਤੋਂ ਵੀ ਇੱਕ ਰੋਟੀ ਘੱਟ ਕਰਕੇ ਹੀ ਖਾਣੀ ਚਾਹੀਦੀ ਹੈ, ਫਿਰ ਜੋ ਹੈ ਸਾਡਾ ਸਰੀਰ ਨਾਲੋਂ ਨਾਲ ਉਸ ਨੂੰ ਪਚਾ ਲੈਂਦਾ ਹੈ, ਨਾਲੋਂ ਨਾਲ ਹੀ ਉਸ ਨੂੰ ਆਪਣੇ ਲੈਵਲ ਤੇ ਰੱਖ ਲੈਂਦਾ ਹੈ। ਤੇ ਇਹ ਸਨ ਕੁਝ ਚੀਜ਼ਾਂ। ਤੇ ਇੱਕ ਨਾਲ ਲੋ ਗਲਾਈਸੀਮਿਕ, ਇਹ ਸ਼ਬਦ ਜਿਹੜਾ ਹੈ ਲੋ ਗਲਾਈਸੀਮਿਕ, ਕਹਿਣ ਦਾ ਭਾਵ ਕਿ ਜਿਸ ਵਿੱਚ ਗਲੂਕੋਜ਼ ਦੀ ਮਾਤਰਾ ਘੱਟ ਰਹਿੰਦੀ ਹੈ, ਉਹ ਭੋਜਨ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਵੇਂ ਬਰਾਊਨ ਚਾਵਲ ਹੋ ਗਏ, ਉਸ ਦਾ ਸੇਵਨ ਕਰ ਸਕਦੇ ਹੋ, ਮੂੰਗੀ ਦੀ ਦਾਲ ਹੋ ਗਈ, ਉਸ ਦਾ ਸੇਵਨ ਕਰ ਸਕਦੇ ਹੋ, ਸਲਾਦ ਨੂੰ ਜ਼ਿਆਦਾ ਤੋਂ ਜ਼ਿਆਦਾ ਖਾਧਾ ਜਾ ਸਕਦਾ ਹੈ। ਤੋ ਇਹ ਸਨ ਖਾਣ ਪੀਣ ਦੀਆਂ ਜੋ ਚੀਜ਼ਾਂ ਸਨ। ਤੇ ਦੂਜਾ ਜੋ ਭਾਗ ਮੈਂ ਵੰਡਿਆ ਹੈ, ਉਸ ਨੂੰ ਵੰਡਿਆ ਹੈ ਵਰਕਆਊਟ ਦੇ ਵਿੱਚ ਕਿ ਰੋਜ਼ਾਨਾ ਸਾਨੂੰ ਵਰਕਆਊਟ ਕਰਨਾ ਚਾਹੀਦਾ ਹੈ। ਹਰ ਰੋਜ਼ ਘੱਟ ਤੋਂ ਘੱਟ ਇੱਕ ਔਸਤ ਇਨਸਾਨ ਨੂੰ ਜੋ ਹੁੰਦਾ ਹੈ 30 ਮਿੰਟ ਤੱਕ ਪੈਦਲ ਚੱਲਣਾ ਚਾਹੀਦਾ ਹੈ, ਯੋਗ ਕਰਨਾ ਚਾਹੀਦਾ ਹੈ ਜਾਂ ਫਿਰ ਹਲਕਾ ਹਲਕਾ ਦੌੜ ਲੈਣਾ ਚਾਹੀਦਾ ਹੈ। ਇਹ ਅਤੀ ਲਾਜ਼ਮੀ ਹੁੰਦਾ ਹੈ, ਬਹੁਤ ਵਧੀਆ ਹੁੰਦਾ ਹੈ ਸਰੀਰ ਦੇ ਵਾਸਤੇ, ਕਿਉਂਕਿ ਕੋਈ ਵੀ ਕਸਰਤ ਕਰਦੇ ਹਾਂ, ਉਸ ਦੇ ਨਾਲ ਬਾਡੀ ਦਾ ਪ੍ਰੋਪਰ ਵਰਕ ਹੁੰਦਾ ਹੈ, ਬਾਡੀ ਚੋਂ ਪਸੀਨਾ ਨਿਕਲਦਾ ਹੈ, ਹਾਨੀਕਾਰਕ ਵਿਸ਼ੈਲੇ ਪਦਾਰਥ ਬਾਹਰ ਨਿਕਲਦੇ ਹਨ ਤੇ ਸਰੀਰ ਨਵਾਂ ਨਰੋਇਆ ਰਹਿੰਦਾ ਹੈ। ਵਰਕਆਊਟ ਦੇ ਨਾਲ ਇਨਸੂਲਿਨ ਜੋ ਹੁੰਦੀ ਹੈ, ਬਾਡੀ ਦੇ ਵਿੱਚ ਕੁਦਰਤੀ ਇਨਸੂਲਿਨ ਪੈਦਾ ਹੁੰਦੀ ਹੈ, ਜੋ ਸਾਡਾ ਪੈਂਕਰੀਆਸ ਜੋ ਕੁਦਰਤੀ ਇਨਸੂਲਿਨ ਦਵਾਈ ਬਣਾਉਂਦਾ ਹੈ, ਜਦੋਂ ਵਰਕਆਊਟ ਕਰਦੇ ਹਾਂ ਤੇ ਉਹ ਟਾਈਮ ਦੇ ਨਾਲ ਇਨਸੂਲਿਨ ਬਣਾਉਂਦਾ ਹੈ, ਜਿਸ ਦੇ ਨਾਲ ਸਾਡਾ ਗਲੂਕੋਜ਼ ਲੈਵਲ ਜੋ ਹੁੰਦਾ ਹੈ ਉਹ ਬੇਹੱਦ ਕੰਟਰੋਲ ਦੇ ਵਿੱਚ ਰਹਿੰਦਾ ਹੈ। ਤੇ ਇਸ ਕਰਕੇ ਹਰ ਇੱਕ ਇਨਸਾਨ ਨੂੰ ਜ਼ਿਆਦਾ ਨਹੀਂ ਤੇ ਘੱਟੋ ਘੱਟ 30 ਮਿੰਟ ਤੱਕ ਰੋਜ਼ਾਨਾ ਵਰਕਆਊਟ ਕਰਨਾ ਲਾਜ਼ਮੀ ਹੈ। ਅਗਲਾ ਜਿਹੜਾ ਮੈਂ ਭਾਗ ਵੰਡਿਆ ਹੈ ਤੀਜਾ, ਉਹ ਵੀ ਬੜਾ ਜ਼ਰੂਰੀ ਹੈ। ਬੇਸ਼ੱਕ ਇਹ ਦੋਨੋਂ ਭਾਗ ਬੜੇ ਜ਼ਰੂਰੀ ਸਨ, ਪਰ ਇਹ ਤੀਜਾ ਭਾਗ ਵੀ ਬੜੀ ਅਹਿਮ ਜਾਣਕਾਰੀ ਰੱਖਦਾ ਹੈ, ਬੜੀ ਅਹਿਮੀਅਤ ਰੱਖਦਾ ਹੈ ਸਾਡੇ ਸਰੀਰ ਦੇ ਵਿੱਚ। ਇਸ ਨੂੰ ਮੈਂ ਵੰਡਿਆ ਹੈ ਪਾਣੀ ਤੇ ਨੀਂਦ ਦੇ ਵਿੱਚ। ਹੁਣ ਜੋ ਔਸਤ ਇਨਸਾਨ ਦਾ ਸਰੀਰ ਹੈ, 70 ਤੋਂ 73% ਜੋ ਪਾਣੀ ਦੇ ਨਾਲ ਬਣਿਆ ਹੈ, ਇਸ ਪਾਣੀ ਦੀ ਕਮੀ ਨੂੰ ਵੀ ਸਾਨੂੰ ਰੋਜ਼ਾਨਾ ਹੀ ਪੂਰਾ ਕਰਨਾ ਪਵੇਗਾ। ਤੇ ਦਿਨ ਦੇ ਵਿੱਚ ਘੱਟ ਤੋਂ ਘੱਟ 8 ਤੋਂ 10 ਗਲਾਸ ਪਾਣੀ ਪੀਣੇ ਲਾਜ਼ਮੀ ਹਨ। ਫਿਰ ਇੱਕ ਔਸਤ ਇਨਸਾਨ ਦੀ ਪਾਣੀ ਦੀ ਜੋ ਸਰੀਰਕ ਜ਼ਰੂਰਤ ਹੁੰਦੀ ਹੈ, ਉਹ ਪੂਰੀ ਹੁੰਦੀ ਹੈ। ਤੇ ਨੀਂਦ ਦਾ ਜੇਕਰ ਜ਼ਿਕਰ ਕਰੀਏ ਤੇ ਅੱਜ ਕੱਲ੍ਹ ਨੀਂਦ ਸਾਡੀ ਬੜੀ ਕੱਚੀ ਰਹਿੰਦੀ ਹੈ, ਸਮੇਂ ਦੇ ਬੜੇ ਪਾਬੰਦ ਹੋ ਗਏ ਹਾਂ, ਕਿਉਂਕਿ ਸਾਡੇ ਕੰਮਕਾਰ ਰੁਝੇਵੇਂ ਇੱਦਾਂ ਦੇ ਹੋ ਗਏ ਹਨ ਕਿ ਸਾਨੂੰ ਪ੍ਰੋਪਰ ਨੀਂਦ ਹੀ ਨਹੀਂ ਮਿਲਦੀ। ਇਨਸਾਨ ਟੈਨਸ਼ਨਾਂ ਦੇ ਨਾਲ, ਇਨਸਾਨ ਨੂੰ ਕਈ ਪ੍ਰਕਾਰ ਦੀਆਂ ਹੋਰ ਮੁਸ਼ਕਲਾਂ ਦੇ ਨਾਲ ਸਾਹਮਣਾ ਕਰਨਾ ਪੈਂਦਾ ਹੈ, ਜਿਸ ਕਾਰਨ ਉਸ ਦੀ ਨੀਂਦ ਪੂਰੀ ਨਹੀਂ ਹੁੰਦੀ। ਹੁਣ ਕੋਈ ਵੀ ਮਸ਼ੀਨਰੀ ਅਸੀਂ ਲਗਾਤਾਰ ਚਲਾਉਂਦੇ ਹਾਂ ਤੇ ਉਸ ਨੂੰ ਕੁਝ ਸਮੇਂ ਦੀ ਰੈਸਟ ਵੀ ਚਾਹੀਦੀ ਹੈ, ਜੇਕਰ ਉਸ ਨੂੰ ਲੰਮੇ ਸਮੇਂ ਤੱਕ ਅਸੀਂ ਚਲਾਈ ਰੱਖਣਾ ਹੈ। ਇਸੇ ਪ੍ਰਕਾਰ ਸਾਡਾ ਸਰੀਰ ਹੈ, ਇਸ ਤੋਂ ਅਗਰ ਲੰਮੇ ਸਮੇਂ ਤੱਕ ਅਸੀਂ ਕੰਮ ਲੈਣਾ ਹੈ ਤੇ ਫਿਰ ਸਾਨੂੰ ਘੱਟ ਤੋਂ ਘੱਟ ਰੋਜ਼ਾਨਾ 7 ਤੋਂ 8 ਘੰਟੇ ਦੀ ਨੀਂਦ ਜੋ ਹੈ, ਪੂਰਨ ਨੀਂਦ ਲੈਣੀ ਚਾਹੀਦੀ ਹੈ। ਫਿਰ ਜਾ ਕੇ ਸਾਡਾ ਜੋ ਹੈ ਸਰੀਰ ਰੀਫਰੈਸ਼ ਹੋ ਜਾਂਦਾ ਹੈ, ਦੁਬਾਰਾ ਤੋਂ ਕੰਮ ਕਰਨ ਲਈ ਸਟਾਰਟ ਹੋ ਜਾਂਦਾ ਹੈ। ਤੇ ਚੌਥਾ ਜੋ ਭਾਗ ਹੈ ਕਿ ਸ਼ੂਗਰ ਨੂੰ, ਜੋ ਬਲੱਡ ਸ਼ੂਗਰ ਹੁੰਦੀ ਹੈ, ਉਸ ਨੂੰ ਨਿਯਮਤ ਰੂਪ ਦੇ ਵਿੱਚ ਇਹਨੂੰ ਚੈੱਕ ਕੀਤਾ ਜਾਵੇ ਕਿ ਮੇਰੇ ਸਰੀਰ ਦੇ ਵਿੱਚ ਇਹ ਘਟ ਰਹੀ ਹੈ ਕਿ ਵੱਧ ਰਹੀ ਹੈ। ਉਸੇ ਤਰੀਕੇ ਦੇ ਨਾਲ ਫਿਰ ਪਰਹੇਜ਼ ਹੀ ਕੀਤੇ ਜਾਣ। ਬਲੱਡ ਸ਼ੂਗਰ ਦੀ ਜਾਂਚ ਕਰਵਾਉਂਦੇ ਰਹਿਣਾ ਚਾਹੀਦੇ ਹਨ ਤੇ ਨਾਲ ਦੀ ਨਾਲ ਡਾਕਟਰ ਦੀ ਸਲਾਹ ਲੈਣੀ ਵੀ ਜ਼ਰੂਰੀ ਹੈ। ਆਪਣੇ ਡਾਕਟਰ ਨੂੰ ਮਿਲ ਕੇ ਆਪਣੀ ਸ਼ੂਗਰ ਦੀ ਪ੍ਰੋਬਲਮ ਦੱਸ ਕੇ ਉਸੇ ਹਿਸਾਬ ਦੇ ਨਾਲ ਦਵਾਈ ਦੀ ਵਰਤੋਂ ਵੀ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਸਾਡੇ ਕੋਲ ਪਰਹੇਜ਼ ਇੰਨੇ ਹੁੰਦੇ ਨਹੀਂ ਹਨ, ਫਿਰ ਵੀ ਕੁਝ ਦਵਾਈਆਂ ਦੀ ਸਲਾਹ ਲੈਣੀ ਜ਼ਰੂਰੀ ਹੈ ਤਾਂ ਕਿ ਸਾਨੂੰ ਕਿਸੇ ਗੰਭੀਰ ਪ੍ਰੋਬਲਮ, ਗੰਭੀਰ ਸਮੱਸਿਆ ਜਾਂ ਕਿਸੇ ਐਮਰਜੈਂਸੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਸੀ ਸ਼ੂਗਰ ਦੀ ਵਰਤੋਂ, ਕਿੱਦਾਂ ਅਸੀਂ ਸ਼ੂਗਰ ਨੂੰ ਕੰਟਰੋਲ ਕਰ ਸਕਦੇ ਹਾਂ ਘਰੇਲੂ ਨੁਕਤਿਆਂ ਦੇ ਨਾਲ, ਘਰ ਦੇ ਵਿੱਚ ਰਹਿ ਕੇ ਹੀ ਆਪਣੀ ਸ਼ੂਗਰ ਨੂੰ ਕਿਵੇਂ ਅਸੀਂ ਠੀਕ ਕਰ ਸਕਦੇ ਹਾਂ ਕੁਦਰਤੀ ਤਰੀਕੇ ਦੇ ਨਾਲ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਸਾਨੂੰ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਵਧੇਰੇ ਜਾਣਕਾਰੀ ਵਾਸਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਕਲੀਨਿਕ ਤੇ ਵਿਜ਼ਿਟ ਕਰ ਸਕਦੇ ਹੋ। ਤੇ ਨਾਲ ਹੀ ਨਾਲ ਇੱਕ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਣਾ ਹੈ ਕਿ ਅਗਲਾ ਟੌਪਿਕ ਜੋ ਹੈ ਅਸੀਂ ਕਿਸ ਚੀਜ਼ ਉੱਤੇ ਲੈ ਕੇ ਆਈਏ, ਤਾਂ ਜੋ ਤੁਹਾਡੇ ਨਾਲ ਹੋਰ ਤਰ੍ਹਾਂ ਦੀਆਂ ਵੀ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣ। ਧੰਨਵਾਦ, ਸਤਿ ਸ਼੍ਰੀ ਅਕਾਲ।